ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਜਦੋਂ ਤੁਹਾਡੇ ਕੁੰਡਲੀਨੀ ਚੱਕਰ ਐਕਟਿਵ ਹੋਣਗੇ ਤਾਂ ਤੁਹਾਡੇ ਵਿੱਚ ਕੀ ਪਰਿਵਰਤਨ ਹੋਵੇਗਾ, ਤੁਹਾਡੇ ਕੀ ਮਹਿਸੂਸ ਹੋਵੇਗਾ। ਸੋ ਜੇ ਉਹ ਇਹ ਅੱਜ ਦਾ ਜੋ ਸਾਡਾ ਕਨਸੈਪਟ ਹੈ, ਇਹ ਕੁੰਡਲੀਨੀ ਚੱਕਰਾਂ ਦੇ ਨਾਲ ਰਿਲੇਟਡ ਹੈ। ਸੋ ਬਹੁਤ ਸਾਰੇ ਲੋਕ, ਬਹੁਤ ਸਾਰੇ ਦੋਸਤ, ਮੇਰੇ ਮਿੱਤਰ ਕੁੰਡਲੀਨੀ ਚੱਕਰਾਂ ਦੇ ਨਾਲ ਸੰਬੰਧਿਤ ਬਹੁਤ ਸਾਰੀ ਜਾਣਕਾਰੀਆਂ ਪ੍ਰਾਪਤ ਕਰਨਾ ਚਾਹੁੰਦੇ, ਪਰ ਉਹਨਾਂ ਨੂੰ ਇਸ ਚੀਜ਼ ਬਾਰੇ ਬਹੁਤਾ ਗਿਆਨ ਨਹੀਂ ਹੈ। ਕੁੰਡਲੀਨੀ ਚੱਕਰ ਜੋ ਹਨ ਜਾਂ ਕੁੰਡਲੀਨੀ ਜੋ ਸ਼ਕਤੀ ਹੈ, ਇਹ ਧਿਆਨ ਅਧਿਆਤਮਿਕਤਾ ਦੇ ਨਾਲ ਜੁੜੀ ਹੋਈ ਹੈ। ਕੁੰਡਲੀਨੀ ਐਕਟਿਵ ਕਰਨੀ, ਕੁੰਡਲੀਨੀ ਚੱਕਰਾਂ ਨੂੰ ਸਮਝਣਾ ਇਹ ਕੋਈ ਮੁਸ਼ਕਲ ਨਹੀਂ ਹੈ, ਪਰ ਇਸ ਦੇ ਲਈ ਸਾਨੂੰ ਬਹੁਤ ਡੂੰਘੇ ਗਹਿਨ ਸਮਾਧੀ ਧਿਆਨ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਹਾਡੇ ਅੰਦਰ ਜਾਗ੍ਰਿਤੀ ਹੈ, ਤੁਹਾਨੂੰ ਇੰਜ ਲੱਗਦਾ ਹੈ ਕਿ ਤੁਸੀਂ ਆਪਣੇ ਕੁੰਡਲੀਨੀ ਚੱਕਰਾਂ ਨੂੰ ਐਕਟਿਵ ਕਰ ਸਕਦੇ ਹੋ, ਤਾਂ ਤਾਂ ਉਹਨਾਂ ਉਸ ਦੇ ਲਈ ਤੁਹਾਨੂੰ ਅਭਿਆਸ ਦੀ ਬਹੁਤ ਜ਼ਰੂਰਤ ਹੈ। ਉਸ ਤੋਂ ਪਹਿਲਾਂ ਤੁਹਾਨੂੰ ਸਧਾਰਨ ਅਭਿਆਸ ਦੀ ਜ਼ਰੂਰਤ ਹੈ, ਸਵਾਸਾਂ ਦੇ ਉੱਤੇ ਧਿਆਨ ਲਗਾਉਣ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਤੱਕ ਤੁਸੀਂ ਆਪਣੇ ਧਿਆਨ ਨੂੰ ਆਪਣੇ ਸਵਾਸਾਂ ਉੱਤੇ ਨਹੀਂ ਇਕੱਤਰ ਕਰਨਾ ਸਿੱਖ ਲੈਂਦੇ, ਤੁਸੀਂ ਆਪਣੇ ਵਿਚਾਰਾਂ ਉੱਤੇ ਆਪਣੀ ਪਕੜ ਨਹੀਂ ਬਣਾ ਲੈਂਦੇ, ਆਪਣੇ ਸਵਾਸ ਦੀ ਗਹਿਰਾਈ ਨੂੰ ਤੁਸੀਂ ਜਦੋਂ ਤੱਕ ਨਹੀਂ ਮਾਪ ਲੈਂਦੇ, ਤਦ ਤੱਕ ਤੁਸੀਂ ਕੁੰਡਲੀਨੀ ਦੇ ਚੱਕਰਾਂ ਨੂੰ ਐਕਟਿਵ ਕਰਨ ਦੇ ਯੋਗ ਨਹੀਂ ਹੋਵੋਗੇ। ਕੁੰਡਲੀਨੀ ਐਕਟਿਵ ਚੱਕਰ ਐਕਟਿਵ ਕਰਨ ਦੇ ਲਈ ਤੁਹਾਨੂੰ ਆਪਣੇ ਸਵਾਸ ਦੀ ਗਹਿਰਾਈ ਮਾਪਣੀ ਪਵੇਗੀ। ਕਹਿਣ ਤੋਂ ਭਾਵ ਅਸੀਂ ਜ਼ਿਆਦਾਤਰ ਜੋ ਸਵਾਸ ਲੈਂਦੇ ਹਾਂ, ਜੋ ਵੀ ਅੱਜ ਦੇ ਸਮੇਂ ਦੀ ਜੋ ਨੌਜਵਾਨੀ, ਉਹ ਜ਼ਿਆਦਾਤਰ ਸਵਾਸ ਕਿੱਥੇ ਤੱਕ ਲੈਂਦੀ? ਛਾਤੀ ਤੱਕ। ਉਹਨਾਂ ਨੂੰ ਸ਼ੌਂਕ ਆ ਵੀ ਉਹ ਛਾਤੀ ਫੁਲਾ ਕੇ ਰੱਖਣ, ਪਰ ਇਹ ਸਵਾਸ ਲੈਣ ਦੀ ਸਹੀ ਪ੍ਰਕਿਰਿਆ ਨਹੀਂ ਹੈ। ਸਵਾਸ ਲੈਣ ਦੀ ਸਹੀ ਪ੍ਰਕਿਰਿਆ ਨਾਭੀ ਤੋਂ ਹੇਠਾਂ ਤੱਕ ਹੈ, ਜੋ ਤੁਹਾਨੂੰ ਬਿਮਾਰੀਆਂ ਤੋਂ ਸੁਰੱਖਿਅਤ ਰੱਖਦੀ ਹੈ, ਜੋ ਤੁਹਾਨੂੰ ਮਾਨਸਿਕ ਚਿੰਤਾਵਾਂ ਤੋਂ ਸੁਰੱਖਿਅਤ ਰੱਖਦੀ ਹੈ, ਤੁਹਾਡੇ ਪੇਟ ਦੇ ਰੋਗਾਂ ਤੋਂ ਸੁਰੱਖਿਅਤ ਰੱਖਦੀ ਹੈ। ਪਰ ਆਪਾਂ ਇੱਥੇ ਅੱਜ ਗੱਲ ਕਰ ਰਹੇ ਹਾਂ ਕੁੰਡਲੀਨੀ ਚੱਕਰ ਐਕਟਿਵ ਹੋਣ ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਤੇ ਇਹ ਕਿਸ ਤਰ੍ਹਾਂ ਦਾ ਅਨੁਭਵ ਆ, ਤੁਹਾਡੀ ਬਾਡੀ ਵਿੱਚ ਕੀ ਪਰਿਵਰਤਨ ਆਉਂਦੇ ਆ। ਸੋ ਹੁਣ ਤੱਕ ਜੋ ਵੀ ਅਸੀਂ ਕੁੰਡਲੀਨੀ ਚੱਕਰਾਂ ਦੇ ਨਾਲ ਰਿਲੇਟਡ ਅਭਿਆਸ ਕੀਤਾ ਹੈ, ਜੋ ਅਸੀਂ ਪ੍ਰਾਪਤ ਕੀਤਾ, ਜੋ ਸਾਨੂੰ ਮਹਿਸੂਸ ਹੋਇਆ ਹੈ, ਇਹ ਸਾਡੇ ਨਿੱਜੀ ਤਜਰਬੇ ਹਨ। ਨਿੱਜੀ ਤਜਰਬਿਆਂ ਦੇ ਮੁਤਾਬਕ ਹੀ ਅਸੀਂ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਹਰ ਕਿਸੇ ਦਾ ਜੋ ਇਹ ਤਜਰਬਾ ਸੇਮ ਨਹੀਂ ਹੁੰਦਾ, ਅਲੱਗ-ਅਲੱਗ ਹੁੰਦਾ। ਜੋ ਹੁਣ ਤੱਕ ਅਸੀਂ ਹਾਸਲ ਕੀਤਾ ਜਾਂ ਸਾਨੂੰ ਜੋ ਪ੍ਰਾਪਤ ਹੋਇਆ ਹੈ, ਜਦੋਂ ਤੁਹਾਡੇ ਅੰਦਰ ਕੁੰਡਲੀਨੀ ਚੱਕਰ ਐਕਟਿਵ ਹੋਣ, ਕਹਿੰਦੇ ਤੋਂ ਇੱਕ ਵਿਸਫੋਟ ਹੋਵੇਗਾ, ਉਹਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਇਹ ਪਰਿਵਰਤਨ ਹੋਵੇਗਾ ਕਿ ਤੁਹਾਡੇ ਬਾਡੀ 'ਚ ਇੱਕ ਤਰ੍ਹਾਂ ਦੀ ਗਰਮੀ ਮਹਿਸੂਸ ਹੋਵੇਗੀ, ਤੁਹਾਨੂੰ ਦਰਦ ਵੀ ਮਹਿਸੂਸ ਹੋ ਸਕਦਾ ਜਿਸ ਪੁਆਇੰਟ ਦੇ ਉੱਤੇ, ਜਿਹੜੇ ਚੱਕਰ ਦੇ ਉੱਤੇ ਤੁਹਾਡੇ ਐਕਟੀਵੇਸ਼ਨ ਹੋਈ ਆ, ਜਿਹੜੇ ਚੱਕਰ ਦੇ ਉੱਤੇ ਤੁਹਾਡੇ ਵਿਸਫੋਟ ਹੋਇਆ ਹੈ। ਇਹ ਜ਼ਰੂਰੀ ਨਹੀਂ ਕਿ ਤੁਹਾਨੂੰ ਉਹ ਦਰਦ ਮਹਿਸੂਸ ਹੋਵੇ, ਹਰ ਕਿਸੇ ਨੂੰ ਉਹ ਦਰਦ ਮਹਿਸੂਸ ਨਹੀਂ ਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਐਸੇ ਨੇ ਜੋ ਬਹੁਤ ਲੰਮੇ ਸਮੇਂ ਤੋਂ ਧਿਆਨ ਕਰ ਰਹੇ ਹਨ, ਮੈਡੀਟੇਸ਼ਨ ਕਰ ਰਹੇ ਹਨ, ਉਹਨਾਂ ਨੇ ਆਪਣੀ ਬਾਡੀ ਦੇ ਸਰਕੂਲੇਸ਼ਨ ਸਿਸਟਮ ਇਸ ਤਰੀਕੇ ਨਾਲ ਬਣਾ ਲਿਆ ਹੈ, ਉਹਨਾਂ ਨੂੰ ਇਹ ਦਰਦ ਮਹਿਸੂਸ ਨਹੀਂ ਹੁੰਦਾ। ਉਹ ਇਸ ਦਰਦ ਨੂੰ ਕੰਟਰੋਲ ਕਰ ਸਕਦੇ ਆ, ਇਸ ਵਿਸਫੋਟ ਦੇ ਜੋ ਝਟਕੇ ਨੂੰ ਮਹਿਸੂਸ ਕਰਕੇ ਉਸ ਨੂੰ ਕੰਟਰੋਲ ਕਰ ਸਕਦੇ ਆ, ਜਿਸ ਦੀ ਵਜ੍ਹਾ ਕਰਕੇ ਉਹ ਕੁੰਡਲੀਨੀ ਚੱਕਰਾਂ ਨੂੰ ਐਕਟਿਵ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਉਹਨਾਂ ਨੂੰ ਇਸ ਝਟਕੇ ਦਾ ਜ਼ਿਆਦਾ ਪਤਾ ਨਹੀਂ ਲੱਗਦਾ। ਉਹ ਆਪਣੀ ਊਰਜਾ ਨੂੰ ਹੇਠਾਂ ਤੋਂ ਉੱਪਰ ਵੱਲ ਚੱਕਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਹੁਣ ਆਪਾਂ ਕੁੰਡਲੀਨੀ ਚੱਕਰਾਂ ਦੇ ਨਾਲ ਸੰਬੰਧਿਤ ਹੁਣ ਦੱਸ ਦਈਏ ਕਿ ਸਭ ਤੋਂ ਪਹਿਲਾਂ ਜੋ ਚੱਕਰ ਹੈ ਜੜ ਚੱਕਰ ਹੈ। ਇਸ ਦਾ ਜੇਕਰ ਅਸੀਂ ਸੋਸ਼ਲ ਮੀਡੀਆ ਉੱਤੇ ਜੋ ਫੋਟੋਆਂ ਮਿਲਦੀਆਂ ਹਨ, ਜੋ ਸਾਨੂੰ ਤਸਵੀਰਾਂ ਮਿਲਦੀਆਂ ਹਨ, ਉਹਨਾਂ ਵਿੱਚ ਤਾਂ ਜੜ ਚੱਕਰ ਨੂੰ ਰੈੱਡ ਮਹਿਰੂਨ ਕਲਰ ਦਾ ਦਿਖਾਇਆ ਗਿਆ ਹੈ, ਪਰ ਜੋ ਸਾਡੇ ਅਨੁਭਵ ਹਨ ਸਾਨੂੰ ਇਸ ਦੇ ਵਿੱਚ ਬਿਲਕੁਲ ਅਲੱਗ ਦਿਖਾਈ ਦਿੱਤੇ ਹਨ। ਇਹ ਰੈੱਡ ਮਹਿਰੂਨ ਕਲਰ ਨਹੀਂ ਹੈ, ਇਹ ਸਿਲਵਰ ਕਲਰ ਦਿਖਾਈ ਦਿੰਦਾ ਹੈ। ਤੇ ਦੂਸਰਾ ਸਵਾਧਿਸ਼ਠਾਨ ਚੱਕਰ ਜੋ ਹੈ, ਇਹ ਚੱਕਰ ਸਾਨੂੰ ਸੰਤਰੀ ਵਿਖਾਈ ਦਿੰਦਾ ਹੈ ਤੇ ਜਿਹੜਾ ਤੀਸਰਾ ਹੈ ਉਹ ਸਾਨੂੰ ਪੀਲਾ ਵਿਖਾਈ ਦਿੰਦਾ ਹੈ। ਸੋ ਇਹ ਤਿੰਨ ਚੱਕਰਾਂ ਦਾ ਜੋ ਐਕਟੀਵੇਸ਼ਨ ਹੁੰਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਇੰਜ ਲੱਗੇਗਾ ਤੁਹਾਨੂੰ ਹੇਠਾਂ ਤੋਂ ਕੋਈ ਪਾਣੀ ਦੀ ਛਣਕਾਰ, ਕੋਈ ਲਾਈਟ ਪਹਿਲਾਂ ਤੁਹਾਨੂੰ ਉੱਠਦੀ ਹੈ, ਉਸ ਤੋਂ ਪਾਣੀ ਦੀ ਛੱਲ ਉੱਠਦੀ ਹੈ। ਉਸ ਤੋਂ ਤੁਹਾਨੂੰ ਇੰਜ ਲੱਗਦਾ ਹੈ ਨਾਭੀ ਤੇ ਆ ਕੇ ਜਿਵੇਂ ਕੋਈ ਸੂਰਜ ਤਾਂ ਉੱਠ ਰਿਹਾ ਹੁੰਦਾ ਹੈ, ਕੋਈ ਸੂਰਜ ਦੇ ਦੁਆਲੇ ਕੋਈ ਚੱਕਰ ਬਣ ਰਹੇ ਹੁੰਦੇ ਨੇ, ਘੇਰੇ ਬਣ ਰਹੇ ਹੁੰਦੇ ਨੇ। ਅਲੱਗ-ਅਲੱਗ ਤਰ੍ਹਾਂ ਦੇ ਅਨੁਭਵ ਹਨ, ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਇਹ ਅਨੁਭਵ ਪ੍ਰਾਪਤ ਹੁੰਦੇ ਹਨ। ਇਹ ਪਹਿਲੇ ਤਿੰਨ ਚੱਕਰਾਂ ਦਾ ਅਨੁਭਵ ਹੈ। ਪਹਿਲੇ ਤਿੰਨ ਚੱਕਰਾਂ ਦੇ ਵਿੱਚ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ। ਉਸ ਤੋਂ ਬਾਅਦ ਹਿਰਦਾ ਚੱਕਰ, ਜਿਹਨੂੰ ਅਨਹਤਾ ਚੱਕਰ ਬੋਲਦੇ ਹਨ, ਅਨਹਤਾ ਚੱਕਰ ਤੇ ਜਦੋਂ ਅਸੀਂ ਪਹੁੰਚਦੇ ਹਾਂ, ਉੱਥੇ ਸਾਨੂੰ ਗਰੀਨਰੀ ਵਿਖਾਈ ਦਿੰਦੀ ਹੈ ਜਾਂ ਉੱਥੇ ਸਾਨੂੰ ਇਸ ਤਰ੍ਹਾਂ ਦਾ ਵਿਖਾਈ ਦਿੰਦਾ ਹੈ ਜਿਵੇਂ ਕੋਈ ਹਵਾਵਾਂ ਚੱਲ ਰਹੀਆਂ ਹੋਣ ਤੇ ਉੱਥੇ ਖੁਸ਼ਬੂਆਂ ਆ ਰਹੀਆਂ ਹੋਣ, ਜਾਂ ਇਸ ਤਰ੍ਹਾਂ ਅੰਦਰੋਂ ਇੱਕ ਚੇਤਨਾ ਦੇ ਵਿੱਚ ਪਿਆਰ ਅਨੁਭਵ ਹੁੰਦਾ ਹੈ, ਸਾਂ ਸ਼ਾਂਤੀ ਅਨੁਭਵ ਹੁੰਦੀ ਹੈ ਜਦੋਂ ਅਸੀਂ ਹਿਰਦੇ ਚੱਕਰ ਦੇ ਉੱਤੇ ਪਹੁੰਚਦੇ ਹਾਂ। ਜਦੋਂ ਅਸੀਂ ਕੰਠ ਚੱਕਰ ਤੇ ਪਹੁੰਚਦੇ ਹਾਂ, ਜਿਸ ਨੂੰ ਅਸੀਂ ਥਾਇਰਾਇਡ ਚੱਕਰ ਵੀ ਬੋਲਦੇ ਹਾਂ, ਜਿਸ ਨੂੰ ਅਸੀਂ ਵਸੁਧਾ ਚੱਕਰ ਵੀ ਬੋਲਦੇ, ਜਦੋਂ ਅਸੀਂ ਕੰਠ ਚੱਕਰ ਤੇ ਪਹੁੰਚਦੇ ਹਾਂ ਤਾਂ ਇੱਥੇ ਆ ਕੇ ਸਾਡੇ ਮੂੰਹ ਦੇ ਵਿੱਚ ਜੋ ਰਸ ਹੈ, ਮੂੰਹ ਦਾ ਰਸ ਮਿੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਗਲੇ ਦੇ ਵਿੱਚ ਅਲੱਗ ਤਰ੍ਹਾਂ ਦੀਆਂ ਅਵਸਥਾਵਾਂ ਬਣਨੀ ਸ਼ੁਰੂ ਹੋ ਜਾਂਦੀਆਂ, ਸਾਡਾ ਗਲਾ ਹਲਕਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸਾਡੀ ਗਲੇ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਾਨੂੰ ਬੋਲਣ ਦੇ ਵਿੱਚ ਬਹੁਤੀ ਤਕਲੀਫ ਨਹੀਂ ਹੁੰਦੀ, ਸਾਡੀ ਆਵਾਜ਼ ਦੇ ਵਿੱਚ ਮਧੁਰਤਾ ਆ ਜਾਂਦੀ ਹੈ। ਅਸੀਂ ਆਪਣੇ ਜ਼ੁਬਾਨ ਦੇ ਆਪਣੇ ਰਸਨਾ ਜੋ ਵੀ ਬੋਲਦੇ ਹਾਂ, ਉਹ ਸੱਚ ਹੋਣ ਦੀ ਸੰਭਾਵਨਾ ਕਿਤੇ ਜ਼ਿਆਦਾ ਵੱਧ ਜਾਂਦੀ ਹੈ। ਜਦੋਂ ਅਸੀਂ ਆਉਂਦੇ ਹਾਂ ਤੀਸਰੇ ਨੇਤਰ ਚੱਕਰ ਦੇ ਉੱਤੇ, ਤੀਸਰੇ ਨੇਤਰ ਚੱਕਰ ਦੇ ਉੱਤੇ ਤਾਂ ਅਲੱਗ-ਅਲੱਗ ਅਨੁਭਵ ਮਹਿਸੂਸ ਹੁੰਦੇ, ਕਿਉਂਕਿ ਇਸ ਨੂੰ ਬ੍ਰਹਮ ਦਾ ਚੱਕਰ ਕਿਹਾ ਜਾਂਦਾ ਹੈ। ਤੀਸਰਾ ਨੇਤਰ ਚੱਕਰ ਇੱਕ ਐਸਾ ਚੱਕਰ ਹੈ ਜੋ ਤੁਹਾਨੂੰ ਪਾਸਟ ਤੇ ਫਿਊਚਰ ਦੇ ਵਿੱਚ ਲੈ ਕੇ ਜਾਂਦਾ ਹੈ। ਸੋ ਤੀਸਰੇ ਨੇਤਰ ਚੱਕਰ ਤੇ ਜਦੋਂ ਤੁਸੀਂ ਪ੍ਰਵੇਸ਼ ਕਰਦੇ, ਇੱਥੇ ਰੋਸ਼ਨੀਆਂ ਖੁੱਲ੍ਹਦੀਆਂ ਹਨ। ਰੋਸ਼ਨੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ? ਜਿਵੇਂ ਗੋਲਡ ਕਲਰ ਦੀ ਰੋਸ਼ਨੀ, ਵਾਈਟ ਕਲਰ ਦੀ ਰੋਸ਼ਨੀ ਜਾਂ ਬਲੂ ਕਲਰ ਦੀ ਰੋਸ਼ਨੀ ਹੁੰਦੀ ਹੈ। ਅਲੱਗ-ਅਲੱਗ ਰੂਹਾਂ ਦੇ ਅਲੱਗ-ਅਲੱਗ ਅਨੁਭਵ ਹਨ। ਅਗਰ ਤੁਸੀਂ ਵੀ ਇਸ ਤਰ੍ਹਾਂ ਅਨੁਭਵ ਦੇ ਵਿੱਚ ਵਿਚਰਨਾ ਚਾਹੁੰਦੇ ਤਾਂ ਤੁਹਾਨੂੰ ਕੁੰਡਲੀਨੀ ਚੱਕਰਾਂ ਦੇ ਨਾਲ ਸੰਬੰਧਿਤ ਗਿਆਨ ਦੀ ਜ਼ਰੂਰਤ ਹੈ। ਜਿਉਂ-ਜਿਉਂ ਤੁਸੀਂ ਇਹਨਾਂ ਚੱਕਰਾਂ ਦੇ ਵਿੱਚ ਉਤਾਂਹ ਨੂੰ ਉਠਾਉਂਦੇ ਜਾਓਗੇ ਆਪਣੀ ਊਰਜਾ ਨੂੰ, ਜਿਵੇਂ ਤੁਹਾਡੀ ਊਰਜਾ ਉੱਪਰ ਨੂੰ ਉੱਠਦੀ ਜਾਏਗੀ, ਤਿਵੇਂ ਤਿਵੇਂ ਤੁਹਾਨੂੰ ਅਨੁਭਵ ਹੁੰਦਾ ਜਾਏਗਾ। ਤੁਹਾਡੀ ਬਾਡੀ ਵਿੱਚ ਇੱਕ ਗਰਮੇਸ਼ ਗਰਮੈਸ਼ ਹੋਣੀ ਸ਼ੁਰੂ ਹੋ ਜਾਏਗੀ। ਤੁਹਾਡੀ ਜਿਹੜੀ ਬੈਕ ਸਾਈਡ ਹੈ, ਢੂਹੀ ਹੈ ਜਿਸ ਨੂੰ ਅਸੀਂ ਕਹਿੰਦੇ ਬੈਕਬੋਨ ਆ, ਜਿਸ ਨੂੰ ਰੀੜ੍ਹ ਦੀ ਹੱਡੀ ਕਹਿੰਦੇ ਹਾਂ, ਉਸ ਵਿੱਚ ਤੁਹਾਨੂੰ ਇੰਝ ਮਹਿਸੂਸ ਹੋਵੇਗਾ ਕੋਈ ਬਿਜਲੀ ਦਾ ਝਟਕਾ ਤੁਹਾਨੂੰ ਲੱਗ ਰਿਹਾ ਹੈ, ਕੋਈ ਅੱਗ ਦੀ ਲਾਟ ਤੁਹਾਨੂੰ ਚੜ੍ਹ ਰਹੀ ਹੈ, ਜਾਂ ਤੁਹਾਡੀ ਬ- ਢੂਹੀ ਦੇ ਬੈਕ ਸਾਈਡ ਕਿਸੇ ਨੇ ਅੱਗ ਬਾਲ ਦਿੱਤੀ ਹੋਵੇ, ਹੀਟਰ ਲਗਾ ਦਿੱਤਾ ਹੋਵੇ, ਇਸ ਤਰ੍ਹਾਂ ਤੁਹਾਨੂੰ ਮਹਿਸੂਸ ਹੋਵੇਗਾ। ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਪਰ ਤੁਹਾਨੂੰ ਢੂਹੀ ਤੋਂ ਪਸੀਨਾ ਆਵੇਗਾ ਹੀ ਆਵੇਗਾ। ਇਹ ਕੁੰਡਲੀਨੀ ਚੱਕਰਾਂ ਦੇ ਐਕਟਿਵ ਹੋਣ ਦੀਆਂ ਨਿਸ਼ਾਨੀਆਂ ਹਨ। ਤੁਹਾਡੀ ਬਾਡੀ ਦੇ ਵਿੱਚ, ਤੁਹਾਡੀ ਮਨ ਮਾਨਸਿਕ ਸਥਿਤੀ ਵਿੱਚ ਵੀ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹਨ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਕੁੰਡਲੀਨੀ ਚੱਕਰਾਂ ਨੂੰ ਐਕਟਿਵ ਕਰਨ ਦੇ ਲਈ ਕੋਈ ਬਹੁਤੀ ਜਲਦਬਾਜ਼ੀ ਕਰਨ ਦੀ ਜ਼ਰੂਰਤ ਨਹੀਂ। ਕੁੰਡਲੀਨੀ ਚੱਕਰਾਂ ਦਾ ਅਭਿਆਸ ਤੁਹਾਡੇ ਲਈ ਕੋਈ ਮੁਸ਼ਕਲ ਨਹੀਂ ਹੋਵੇਗਾ ਜੇਕਰ ਤੁਸੀਂ ਪਹਿਲਾਂ ਤੋਂ ਮੈਡੀਟੇਸ਼ਨ ਕਰ ਰਹੇ ਹੋ। ਜੇਕਰ ਤੁਸੀਂ ਮੈਡੀਟੇਸ਼ਨ ਸ਼ੁਰੂਆਤ ਤੋਂ ਕਰਨਾ ਹੈ ਤਾਂ ਥੋੜ੍ਹਾ ਤੁਹਾਨੂੰ ਇਸ ਦੇ ਲਈ ਸਟਰਗਲ ਕਰਨਾ ਪੈ ਸਕਦਾ ਹੈ। ਸੋ ਆਪਣੇ ਮੈਡੀਟੇਸ਼ਨ ਦੇ ਅਨੁਭਵ ਤੁਸੀਂ ਸਾਂਝੇ ਕਰ ਸਕਦੇ ਹੋ। ਜੇਕਰ ਤੁਸੀਂ ਕੁੰਡਲੀਨੀ ਚੱਕਰ ਐਕਟਿਵ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਕਰ ਸਕਦੇ ਹੋ। ਕੁੰਡਲੀਨੀ ਚੱਕਰ ਐਕਟਿਵ ਹੋਣ ਦੇ ਨਾਲ ਸਾਡੇ ਜੀਵਨ ਜਾਂਚ ਦੇ ਵਿੱਚ ਪਰਿਵਰਤਨ ਆ ਜਾਂਦੇ ਹਨ। ਜਿਹੜੀ ਚੀਜ਼ਾਂ ਸਾਡੇ ਤੋਂ ਦੂਰ ਭੱਜ ਰਹੀਆਂ ਹੁੰਦੀਆਂ, ਉਹ ਸਾਡੇ ਵੱਲ ਆਕਰਸ਼ਿਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਾਡਾ ਜੋ ਤਰੱਕੀ ਦਾ ਲੈਵਲ ਹੈ, ਜੇਕਰ ਉਹ ਸਲੋ ਚੱਲ ਰਿਹਾ ਹੈ, ਸਾਡੇ ਤੇ ਸਕਸੈਸ ਦਾ ਜੋ ਪ੍ਰੋਸੈਸ ਸਲੋ ਚੱਲ ਰਿਹਾ, ਉਹ ਤੇਜ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਚੰਗੇ ਲੋਕਾਂ ਦਾ ਮਿਲ ਆਉਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਜੀਵਨ ਦੇ ਵਿੱਚ ਅਲੱਗ ਤਰ੍ਹਾਂ ਦੇ ਪਰਿਵਰਤਨ ਆਉਣੇ ਸ਼ੁਰੂ ਹੋ ਜਾਂਦੇ ਹਨ। ਅਗਰ ਤੁਹਾਡੀ ਜ਼ਿੰਦਗੀ 'ਚ ਸਮੱਸਿਆਵਾਂ ਹਨ ਤਾਂ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਇਸ ਵਿਸ਼ੇ ਦੇ ਉੱਤੇ ਗੱਲ ਕਰ ਸਕਦੇ ਹੋ। ਸੋ ਕੁੰਡਲੀਨੀ ਚੱਕਰਾਂ ਦੇ ਨਾਲ ਸੰਬੰਧਿਤ ਅਗਰ ਤੁਸੀਂ ਹੋਰ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।